ਸਿੱਧੂ ਸਾਹਿਬ, ਇੱਕ ਚੀਜ਼ ਹੋਰ, ਅਸੀਂ ਨਾ ਬਦਲਾ ਜੱਟੀ ਦੀ ਫਿਲਮ ਦੀ ਨਾ ਆਡੀਓ ਵੱਜਦੀ ਦੇਖੀ, ਉਹ ਡਾਇਲੋਗਾਂ ਦੀ ਨਾ ਇੱਕ ਆਡੀਓ ਚੱਲਦੀ ਹੁੰਦੀ ਸੀ ਘਰਾਂ 'ਚ।
ਹਾਂ।
ਬਦਲਾ ਜੱਟੀ ਦੀ ਇੱਕ ਕਹਿ ਲਓ ਕਿ ਮੀਲ ਪੱਥਰ ਸੀ।
ਬਹੁਤ ਬਹੁਤ, ਹਾਂਜੀ।
ਉਸ ਤੋਂ ਬਾਅਦ ਅਚਾਨਕ, ਚਲੋ ਅ, ਕੁਝ ਜ਼ਿਆਤੀ ਕਾਰਨ ਹੁੰਦੇ ਆ, ਯੋਗਰਾਜ ਅ, ਯੋਗ ਭਾਜੀ ਜਿਹੜੇ ਆ ਉਸ ਸਕਰੀਨ ਤੋਂ ਗਾਇਬ ਹੋ ਜਾਂਦੇ ਆ ਤਕਰੀਬਨ ਤਕਰੀਬਨ। ਤੁਸੀਂ ਇੱਕ ਨਾ ਉਹ ਗਾਣਾ ਕ- ਕੀਤਾ, ਬਿਨਾਂ ਪੀਆ ਕਰ ਡੁੱਬ ਜਾਣਿਆ ਨਾ ਦਾਰੂ ਤੇਰੀ ਮਾੜੀ, ਉਹਦੇ ਚ ਯੋਗਰਾਜ ਸਾਹਿਬ ਫਿਰ ਆਉਂਦੇ ਨੇ।
ਹਾਂ, ਬਿਲਕੁਲ।
ਮਤਲਬ ਕਿ ਉਹ ਕਿਵੇਂ ਤੁਹਾਡੇ ਆਈਡੀਆ ਕਿੱਦਾਂ ਆ ਗਿਆ ਜਾਂ ਗਾਣਾ ਦਾਰੂ ਤੇ, ਔਰ ਦਾਰੂ ਦੇ ਗਾਣੇ ਤੇ ਚ ਵੀ ਇੱਕ ਸਬਕ ਸੀਗਾ।
ਸਬਕ ਸੀਗਾ।
ਅਹ ਬਾਪੂ ਤੇਰਾ ਪਿੰਡ ਦਾ ਮੋਹਰੀ ਵੇ ਤੂੰ ਕਰਵਾਉਣਾ ਭੰਡੇ, ਕਿੱਲਾ ਇੱਕ ਜ਼ਮੀਨ ਵੇਚ ਕੇ ਜੀਪ ਲਿਆਂਦੀ ਲੱਡੀ। ਮੈਨੂੰ ਪੰਕਤੀਆਂ ਯਾਦ ਨੇ ਹਾਲੇ।
ਬਾਪੂ ਤੇਰਾ ਪਿੰਡ ਦਾ ਮੋਹਰੀ ਤੂੰ ਕਰਵਾਉਣਾ ਕਰਦੀ, ਅਹ ਬਦੀਆਂ ਛੱਡ ਦੇ ਕਹਿੰਦੀ ਤੇਰੀ ਲਾੜੀ ਲਾੜੀ ਦੇ ਨਾ ਪੀਆ ਕਰ ਡੁੱਬ ਜਾ ਲਿਆ
ਦਾਰੂ ਤੇਰੀ ਮਾੜੀ। ਉਹ ਉਹ ਕਿੱਦਾਂ ਮਤਲਬ ਕਿ ਬਣਿਆ ਗਾਣਾ ਕਿ ਤੁਸੀਂ ਯੋਗਰਾਜ ਨੂੰ ਉਹਨਾਂ ਨੂੰ ਲੈ ਕੇ ਆਏ? ਉਸ ਟਾਈਮ ਇੱਕ ਬਹੁਤ ਵੱਡਾ ਫੇਸ ਸੀਗਾ ਉਹ, ਇੱਕ ਗਾਣੇ 'ਚ ਲੈ ਕੇ ਆਉਣਾ।
ਉਹ ਗੱਲ ਭਾਜੀ ਇਸ ਤਰ੍ਹਾਂ ਹੋਈ ਵੀ ਅਹ, ਦੇਖੋ, ਮੈਂ ਤੁਹਾਨੂੰ ਕਿਹਾ ਮੈਂ ਆਫ ਬੀਟ ਕੰਮ ਕਰਦਾ ਹਾਂ।
ਜੀ।
ਇਹ ਗਾਣਾ ਵੀ ਜਦੋਂ ਅਸੀਂ ਅਹ, ਬਣ ਗਿਆ ਗਾਣਾ, ਦੂਰਦਰਸ਼ਨ ਤੇ ਲੈ ਕੇ ਗਏ ਨਾ, ਦੂਰਦਰਸ਼ਨ ਹੀ ਮਾਧਿਅਮ ਸੀ, ਕੋਈ ਚੈਨਲ ਹੋਰ ਨਹੀਂ ਸੀਗਾ, ਤੇ ਦੂਰਦਰਸ਼ਨ ਨੇ ਗਾਣਾ ਰਿਜੈਕਟ ਕਰਤਾ।
ਅੱਛਾ ਜੀ।
ਹਾਂ, ਦਾਰੂ ਕਰ ਕਹਿੰਦੇ ਇਹ ਗਾਣਾ ਨਹੀਂ ਚੱਲਣਾ, ਇਹ ਦਾਰੂ ਹੈ।
ਅੱਛਾ ਜੀ।
ਤਾਂ ਇੱਕ ਵਾਰੀ ਰਿਜੈਕਟ ਕੀਤਾ, ਦੂਜੀ ਵਾਰੀ ਫੇਰ ਉਹੀ ਮਿਸ਼ਰਾ ਜੀ, ਮੈਂ ਉਹਨਾਂ ਕੋਲੇ ਗਿਆ, ਮੈਂ ਕਿਹਾ ਜੀ ਐਂ ਕਰੋ, ਗਾਣਾ ਮੇਰੇ ਸਾਹਮਣੇ ਵੇਖੋ, ਐਂਡ ਤੱਕ ਗਾਣਾ ਦੇਖਣਾ ਤੁਸੀਂ, ਜੇ ਤੁਸੀਂ ਰਿਜੈਕਟ ਕਰ ਦੋਗੇ ਓਕੇ, ਮੈਂ ਗਾਣਾ ਰਿਲੀਜ਼ ਹੀ ਨਹੀਂ ਕਰਨਾ, ਐਂਡ ਤੱਕ ਦੇਖ ਲਓ। ਉਹ ਜਦੋਂ ਉਹਨਾਂ ਨੇ ਐਂਡ ਤੱਕ ਗਾਣਾ ਦੇਖਿਆ, ਮੈਂ ਸਰ ਯਾਰ ਇਹ ਤਾਂ ਲੈਸਨ ਹੈ, ਤਾਂ ਦਾਰੂ ਤੇਰੀ ਮਾੜੀ ਕਹਿ ਰਿਹਾ ਸੀ, ਕਹਿੰਦੇ ਦਾਰੂ ਨਾ ਪੀਂਦਾ, ਦਮ ਤਾਂ ਦਿਖਾਇਆ ਬੰਦਾ, ਲੇਕਿਨ ਮਾੜੀ ਏ ਨਾ, ਪੋਜ਼ਿਟਿਵ ਹੈ ਨੈਗੇਟਿਵ ਨਹੀਂ।
ਉਹਦੇ 'ਚ ਤਾਂ ਲੈਸਨ ਸੀਗੇ। ਸਬਕ ਹੈ।
ਸੋ ਸਟੋਰੀ ਇਹ ਬਣੀ ਕਿ ਮੇਰਾ ਕੋਈ ਦੋਸਤ ਸੀਗਾ ਤੇ ਅਹ, ਬੰਗੇ ਵਾਲੇ ਕੋਲੇ, ਉਹਦੀ ਡੈਥ ਹੋ ਗਈ ਤੇ ਉਹ ਦਾਰੂ ਪੀ ਕੇ ਹੀ ਮਰਿਆ ਸੀਗਾ। ਤੇ ਉੱਥੇ ਮੈਂ ਜਿਹੜੇ ਵੈਣ ਸੁਣੇ ਨਾ ਉੱਥੇ ਉਹਦੀਆਂ ਭੈਣਾਂ ਦੇ, ਉਹਦੇ ਬੱਚਿਆਂ ਦੇ, ਉਹਦੀ ਘਰਵਾਲੀ ਦੇ, ਉਹ ਵੈਣ ਮੇਰੇ ਨਾ, ਮੈਨੂੰ ਗੱਡੀ ਚਲਾ ਲਿਆ ਸੀਗਾ ਬੰਗਿਆਂ ਤੋਂ ਜਲੰਧਰ ਨੂੰ, ਤੇ ਮੈਨੂੰ ਮਤਲਬ ਬੜਾ ਬੇਚੈਨ ਜਿਹਾ ਉਹਨਾਂ ਨੇ ਕਰ ਦਿੱਤਾ। ਤੇ ਉੱਥੋਂ ਆਉਂਦੇ ਆਉਂਦੇ ਹੀ ਮੈਂ ਉਹ ਗਾਣਾ ਲਿਖਿਆ, ਨਾਲ ਮੁੰਡਾ ਬੈਠਾ।
ਅੱਛਾ, ਤੁਸੀਂ ਆਪ ਲਿਖਿਆ ਸੀ ਉਹ ਗਾਣਾ?
ਵੀ ਮੇਰਾ ਗਾਣਾ ਹੀ ਆ।
ਓਕੇ।
ਮੇਰਾ ਹੀ ਲਿਖਿਆ।
ਅੱਛਾ, ਲਿਖ ਵੀ ਲੈਂਦੇ ਸੀਗੇ?
ਨਹੀਂ, ਮੇਰੇ ਬਹੁਤ ਗਾਣੇ, ਮੇਰੇ ਤਕਰੀਬਨ ਅੱਸੀ ਨੱਬੇ ਗਾਣੇ ਮੇਰੇ ਔਰ ਹਿੱਟ ਗਾਣੇ ਆ ਸਾਰੇ, ਲੋਕਾਂ ਨੂੰ ਪਤਾ ਨਹੀਂ ਸ਼ਾਇਦ ਇਸ ਚੀਜ਼ ਦਾ।
ਆਪ ਗਏ ਹੋਏ ਨੇ। ਅੱਛਾ ਜੀ।
ਮੈਂ ਹੋਰ ਵੀ ਬੜੇ ਕਲਾਕਾਰਾਂ ਦੀ ਨੇ ਮੇਰੇ ਜਿੰਨੇ ਗਾਏ ਗੀਤ ਆ ਆਲਮੋਸਟ ਮੇਰੇ ਗਾਣੇ ਹਿੱਟ।
ਅਸੀਂ ਲਗਭਗ ਨੱਬੇ ਤੋਂ ਸੁਣਦੇ ਆ ਤੁਹਾਨੂੰ, ਪਰ ਇਹ ਨਹੀਂ ਸੀ ਪਤਾ ਕਿ ਤੁਸੀਂ ਗਾਣਾ ਆਪ ਵੀ ਲਿਖਦੇ ਹੋ।
ਬਿਲਕੁਲ ਜੀ, ਮੇਰੇ ਬਹੁਤ ਗਾਣੇ ਲਿਖੇ ਔਰ ਮੇਰੇ ਸਾਰੇ ਹਿੱਟ ਗਾਣੇ ਜਿਹੜੇ ਮੇਰੇ ਲਿਖੇ ਆ। ਉਹ ਗਾਣਾ ਮੈਂ ਲਿਖ ਲਿਆ, ਗਾਣਾ ਰਿਕਾਰਡ ਕਰ ਲਿਆ। ਉਸ ਤੋਂ ਬਾਅਦ ਸਾਡੇ ਦਿਮਾਗ 'ਚ ਇਹ ਗੱਲ ਆਇਆ ਵੀ ਇਹ ਗਾਣਾ ਬਹੁਤ ਵੱਡਾ ਹੈ। ਜਗਮੀਤ ਬੱਲ ਅ, ਤੇ ਬੰਬੇ ਦੇ ਵਿੱਚ ਉਹ ਇੱਕ ਜ਼ੀ ਦੇ ਉੱਤੇ ਇੱਕ ਪ੍ਰੋਗਰਾਮ ਰਿਕਾਰਡ ਕਰਦਾ ਹੁੰਦਾ ਸੀਗਾ, ਤਾਂ ਉਹਨੇ ਮੇਰਾ ਪ੍ਰੋਗਰਾਮ ਇੱਕ ਰਿਕਾਰਡ ਕੀਤਾ ਸੀਗਾ।
ਤੇ ਮੈਂ ਉਸ ਬੰਦੇ ਦੀ ਜਿਹੜੀ ਕਲਾ ਦੇਖੀ, ਉਹਨੇ ਜੋ ਐਡਿਟ ਕੀਤਾ, ਜੋ ਉਹਨੇ ਮੇਰਾ ਚਿਹਰਾ ਦਿਖਾਇਆ, ਜੋ ਬੈਕਗਰਾਉਂਡ ਤੇ ਸੀ, ਤੇ ਮੈਂ ਉਹਨੂੰ ਰਾਏ ਦਿੱਤੀ ਵੀ ਯਾਰ ਤੂੰ ਵੀਡੀਓ ਡਾਇਰੈਕਟਰ ਬਣ। ਉਹ ਕਹਿੰਦਾ ਜੀ ਵੀਡੀਓ ਡਾਇਰੈਕਟਰ ਮੈਂ ਕਿੱਦਾਂ ਬਣ ਸਕਦਾ, ਪੰਜ ਹਜ਼ਾਰ ਮੇਰੀ ਤਨਖਾਹ ਬੰਬੇ 'ਚ ਤੇ ਲੱਖਾਂ ਦੇ ਕੰਮ ਹੈ, ਮੈਂ ਨਹੀਂ ਕਰ ਸਕਦਾ। ਮੈਂ ਕਿਹਾ ਤੂੰ ਕਰਨਾ ਚਾਹੁੰਦਾ, ਮੈਂ ਤੈਨੂੰ ਪੇਸ਼ ਕਰੂੰਗਾ, ਕਰੇਗਾ? ਕਹਿੰਦਾ ਠੀਕ ਹੈ। ਬੰਦਾ ਬਹੁਤ ਕ੍ਰੀਏਟਿਵ ਹੈ ਜਗਮੀਤ ਬੱਲ, ਤੁਸੀਂ ਪਾ ਕੇ ਦੇਖੋ YouTube ਤੇ, ਉਹਦੇ ਵਰਗਾ ਬੰਦਾ ਕ੍ਰੀਏਟਿਵ ਡਾਇਰੈਕਟਰ ਮੈਨੂੰ ਨਹੀਂ ਨਜ਼ਰ ਆਇਆ ਅੱਜ ਤੱਕ ਵੀ। ਸੋ ਮੈਂ ਇਹਨੂੰ ਕਿਹਾ ਲਾ ਗਾਣਾ ਖੇਡ ਗਾਣੇ ਤੇ। ਉਹਨੇ ਫਿਰ ਮੈਨੂੰ ਕਿਹਾ, ਕਹਿੰਦਾ ਭਾਜੀ ਗੱਲ ਇਹ ਵੀ ਗੁੱਗੂ ਤੇ ਯੋਗਰਾਜ ਬੜੇ ਵੱਡੇ ਸਟਾਰ ਸੀ, ਲੇਕਿਨ ਇਹ- ਇਹਨਾਂ ਦਾ ਡਿਸਪਿਊਟ ਹੋਇਆ ਹੋਇਆ, ਇਹ ਕੰਮ ਨਹੀਂ ਕਰ ਰਹੇ। ਤੇ
ਅਤੇ ਇਹੀ ਕਾਰਨ ਸੀਗਾ ਯੋਗਰਾਜ ਦਿਖ- ਦਿਖ ਨਹੀਂ ਸੀ ਰਹੇ ਉਹਨਾਂ ਨੇ ਜ਼ਿਆਦਾ ਹਾਂ ਜੀ ਹਾਂ, ਕਿਸੇ ਟਾਈਮ ਹਿੱਟ ਹੋ ਗਿਆ।
ਉਹਨਾਂ ਦਾ ਰਸਮੀ ਡਿਸਪਿਊਟ ਹੋ ਫਿਰ ਉਹ ਯੋਗਰਾਜ ਜੀ ਨਾਲ, ਉਹ ਉਹ ਚੰਡੀਗੜ੍ਹ ਦਾ ਸੀ ਜਗਮੀਤ ਬੱਲ।
ਅੱਛਾ ਜੀ।
ਉਹਦੀ ਮੇਲ ਜੋਲ ਸੀਗਾ ਤੇ ਉਹਨਾਂ ਨੇ ਜਾ ਕੇ ਉਹਨਾਂ ਨਾਲ ਗੱਲ ਕੀਤੀ ਵੀ ਆਹ ਗਾਣਾ ਹੈ ਤੇ ਅਸੀਂ ਤੁਹਾਨੂੰ ਉਹਦੇ ਚ ਐਂ ਦਿਖਾਉਣਾ ਚਾਹੁੰਦੇ। ਉਹ ਕਹਿੰਦੇ ਮੈਂ ਕਰਨਾ ਹੀ ਨਹੀਂ, ਗਾਣਾ ਹੀ ਨਹੀਂ ਕਰਨਾ ਬਸ।
ਸਰ ਤਾਂ ਉਹ ਤਾਂ ਉਦਾਂ ਹੀ ਬੇਸਵਾਦ ਦੇ
ਰਹਿੰਦੇ ਮੇਰੀ ਮੈਂ ਨਹੀਂ ਕਰਨਾ। ਫਿਰ ਉਹਨਾਂ ਨੂੰ ਦੋ ਤਿੰਨ ਵਾਰੀ ਕਿਤੇ ਉਹ ਇਕੱਠੇ ਹੋਏ ਤੇ ਗਾਣਾ ਸੁਣਾਤਾ ਉਹਨਾਂ ਨੇ।
ਅੱਛਾ ਜੀ।
ਜਦੋਂ ਗਾਣਾ ਸੁਣਾਤਾ, ਉਹ ਬਾਅਦ ਚ ਗਾਣਾ ਗੁਣਗੁਣਾਉਣ ਲੱਗ ਪਏ। ਫਿਰ ਉਹਨਾਂ ਨੇ ਫੋਨ ਕਰਕੇ ਉਹਨੂੰ ਕਿਹਾ ਵੀ ਆ ਜਾ, ਕਹਿੰਦੇ ਗਾਣਾ ਬਹੁਤ ਯਾਰ ਕਲਿੱਕੀ ਹੈ, ਹਿੱਟ ਹੈ ਗਾਣਾ, ਚੱਲ ਐ ਕਰ ਕਰਦੇ ਆ। ਉਹ ਫਿਰ ਗਾਣਾ ਅਸੀਂ ਦੌਲੀ ਕੇ ਦੂੜੀ, ਮੇਰੇ ਦੋਸਤ ਨੇ ਐਚ ਐਸ ਭਜਨ, ਉਹਨਾਂ ਦੇ ਪਿੰਡ ਚੋਂ ਗਾਣਾ।
ਐਚ ਐਸ ਭਜਨ ਤੇ ਇੱਕ ਸਿੰਗਰ ਵੀ ਹੁੰਦੇ ਸਨ?
ਨਹੀਂ, ਉਹੀ ਉਹੀ ਜੀ ਕੈਲੀਫੋਰਨੀਆ ਅਸੀਂ ਇੱਦਾਂ ਦੇ, ਉਹਨਾਂ ਨੂੰ ਵੀ ਲਾਂਚ ਮੈਂ ਕੀਤਾ ਸੀ ਬੰਬੇ ਜ਼ੀ ਦੇ ਵਿੱਚ।
ਉਹ ਵੀ
ਸੋ ਉਹਨਾਂ ਦੇ ਪਿੰਡ ਗਾਣਾ ਸ਼ੂਟ ਕੀਤਾ। ਉਹ ਗਾਣਾ ਮਹਾਰਾਜ ਫਿਰ ਜਦੋਂ ਰਿਕਾਰਡ ਹੋਇਆ ਤੇ ਜਦੋਂ ਫਿਰ ਉਹ ਪਲੇ ਹੋਇਆ,
ਵੀਡੀਓ ਬਹੁਤ ਜ਼ਬਰਦਸਤ ਸੀਗਾ ਉਹਦਾ।
ਮਿੰਟੂ ਭਾਜੀ ਦਸ ਸਾਲ, ਦਸ ਸਾਲ ਉਹ ਗਾਣਾ, ਮੈਂ ਕਿਹਾ ਵੀ ਜਿਹੜੀ ਮੈਨੂੰ ਹੁਣ ਮਿਲਦੇ ਆ ਬੰਦੇ, ਕਿ ਨਕੋਦਰ ਦੀ ਕੋਈ ਪਾਰਟੀ ਹੈ, ਡੀਜੇ ਪਲੇ ਕਰਦੇ ਆ, ਉਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਭਾਜੀ ਮੈਂ ਆਪ ਦੱਸ ਰਿਹਾ ਤੁਹਾਨੂੰ ਵੀ ਕਰੋੜਾਂ ਰੁਪਈਆ, ਲੱਖਾਂ ਨਹੀਂ ਕਰੋੜਾਂ ਰੁਪਈਆ ਅਸੀਂ ਇਸ ਗਾਣੇ ਦੇ ਸਿਰ ਤੋਂ ਕਮਾਇਆ ਹੈ।
ਹੂੰ।
ਲੋਕੀ ਸਾਨੂੰ ਕਹਿੰਦੇ ਹੁੰਦੇ ਸੀ, ਉਹ ਕੀ ਕਰਦੇ ਸੀ, ਦਸ ਪੰਦਰਾਂ ਆਰਟਿਸਟ ਲੈ ਕੇ ਸਟੇਜ ਦੇ ਉੱਤੇ ਉੱਦਾਂ ਹੀ ਉਹ ਜੁੱਤੀ 'ਚ ਕੁੜੀ ਜੁੱਤੀ ਬਣਵਾ ਲਈ ਸੀ ਉਹਨਾਂ ਨੇ ਸਪੈਸ਼ਲ।
ਅੱਛਾ ਜੀ।
ਜੁੱਤੀ ਦੇ ਵਿੱਚ ਉਹਨਾਂ ਨੇ ਨਾ ਅੰਦਰ ਮੈਟਲ ਲਵਾ ਲਿਆ ਸੀਗਾ। ਹਾਂ, ਜੁੱਤੀ 'ਚ ਉਹ ਦਾਰੂ ਪੀਂਦਾ ਹੋਈ ਸੀ, ਜੁੱਤੀ ਦੇ ਵਿੱਚ ਦਾਰੂ ਪਾ ਕੇ ਪੀਂਦੇ ਸੀ, ਪੱਠੇ ਲਿਆਉਂਦੇ ਸੀ, ਪੱਠੇ ਵਾਲੀ ਮਸ਼ੀਨ ਉਹ ਰੱਖਦੇ ਸੀ, ਉਹ ਬੜਾ ਡਰਾਮਾ ਕਰਦੇ ਸੀ। ਤੇ ਲੋਕੀ ਕਹਿੰਦੇ ਸੀ ਉਹ ਆਈਟਮ ਚਾਰ ਵਾਰੀ ਕਰੋ, ਤੇ ਸਾਨੂੰ ਕਹਿੰਦੇ ਸੀ ਦਿਨ ਦੇ ਵਿੱਚ ਦੋ ਦੋ ਤਿੰਨ ਤਿੰਨ ਬੁਕਿੰਗ ਹੁੰਦੀਆਂ ਸੀਗੀਆਂ। ਸੋ ਦਸ ਸਾਲ ਉਸ ਗੀਤ ਨੇ, ਅੱਜ ਵੀ ਮੈਂ ਜਿੱਥੇ ਜਾਂਦਾ ਹਾਂ ਪੂਰੀ ਦੁਨੀਆ ਦੇ ਵਿੱਚ ਲੋਕੀ ਮੈਂ ਹੁੰਦੀ ਆ,
ਆਹ ਦੇਖ ਲਓ, ਮੈਂ ਇੰਨੇ ਸਾਲ ਪਹਿਲਾਂ ਸੁਣਿਆ ਸੀ ਤੇ ਮੈਨੂੰ ਉਹ ਪੰਕਤੀਆਂ ਯਾਦ ਆ ਗਈਆਂ।
ਲੋਕ ਲੋਕੀ ਖੁਦ ਗਾਉਂਦੇ ਸੀ, ਲੋਕਾਂ ਨੂੰ ਸਾਰਾ ਗਾਣਾ ਯਾਦ ਆ ਉਹ। ਸੋ ਉਹ ਗਾਣਾ ਬਸ ਫਿਰ ਆਇਆ। ਫਿਰ ਉਸ ਤੋਂ ਬਾਅਦ ਫਿਰ ਯੋਗ ਭਾਜੀ ਜਦੋਂ ਚੱਲ ਗਏ, ਫਿਰ ਸਾਰੇ ਗਾਣਾ ਬਾਰੇ ਦੁਬਾਰਾ ਯੋਗ ਭਾਜੀ ਨੂੰ ਲੈ ਗਏ।
ਕਰੈਕਟਰ ਰੋਲਾਂ ਦੇ ਵਿੱਚ ਆਉਣਾ ਸਟਾਰ ਦੁਬਾਰਾ ਤੇ ਸਹੀ ਹੈ, ਉਸ ਤੋਂ ਬਾਅਦ ਸਕਰੀਨ ਤੇ ਕਾਫੀ ਹਾਜ਼ਰੀ ਰਹੀ ਆ। ਅੱਛਾ, ਇੱਕ ਤੁਹਾਡਾ ਗਾਣਾ ਨਹੀਂ ਜੀਣਾ।
ਹਾਂਜੀ।
ਨਹੀਂ ਜੀਣਾ ਨਾ, ਉਹ ਉਹ ਇੱਕ ਵੱਖਰੀ ਟੱਚ ਦਾ ਨਾ।
ਹਾਂ।
ਤਾਂ ਉਹ ਤੁਸੀਂ ਅੱਗੇ ਆ ਕੇ ਤੇ ਫਿਰ ਮਤਲਬ ਕਿ ਕਲਾਸੀਕਲ ਤੇ ਫਲਾਂ ਫਲਾਂ ਡਿਊਟ, ਬਾਲ ਗਾਇਕੀ, ਸਾਰਾ ਸਫ਼ਰ ਤੈਅ ਕਰਕੇ ਤਾਂ ਇੱਕ ਹੋਰ ਵੱਖਰੇ ਰੰਗ 'ਚ ਆ ਗਏ ਨਾ।
ਹਾਂਜੀ, ਉਹ ਅਸਲ ਦੇ ਵਿੱਚ ਅ, ਮਿੱਟੂ ਭਾਜੀ ਨਾ, ਮੈਂ ਪਹਿਲਾਂ ਪਚਾਨਵੇਂ ਚ ਮੈਂ ਅਮਰੀਕਾ ਗਿਆ।
ਵੈਸੇ ਵੈਸੇ ਨਾ, ਮਾਫ ਕਰਨਾ, ਸੁਰਿੰਦਰ ਸ਼ਿੰਦਾ, ਸਰਦੂਲ ਸਿਕੰਦਰ, ਹਰਭਜਨ ਮਾਨ, ਹੰਸ ਭਾਜੀ ਤੇ ਤੁਸੀਂ ਸਾਰੇ ਢਲਦੇ ਹੀ ਗਏ, ਹਰੇਕ ਨੇ ਬੋਕ ਤੱਕ ਦਾ ਸਫ਼ਰ ਤੈਅ ਕਰ ਲਿਆ, ਹੌਲੀ ਹੌਲੀ ਰੰਗ ਚ ਰੰਗੇ ਗਏ।
ਬੰਦਾ ਉਹੀ ਅੱਗੇ ਵਧੂਗਾ ਹਰ ਚਾਰ ਪੰਜ ਸਾਲ।
ਜੀ। ਤੁਸੀਂ ਵੀ ਟੀ ਸੀਰੀਜ਼ ਚ ਗਏ ਸੀ ਜੀ?
ਬਹੁਤ।
ਹਾਂ ਜੀ, ਇਹ ਸਾਰੇ ਟੀ ਸੀਰੀਜ਼ ਚ ਹੀ ਗਏ
ਬਹੁਤ ਸਿੰਗਰ ਸਾਰੇ। ਮੈਂ ਮੇਰੇ ਮੇਰੇ ਮਿਊਜ਼ਿਕ ਦੇ ਵਿੱਚ ਬਹੁਤ ਸਾਰੀਆਂ ਟੇਪਾਂ, ਜ਼ਿਆਦਾ ਟੇਪਾਂ ਜਿਹੜੀਆਂ ਟੀ ਸੀਰੀਜ਼ ਦੇ ਵਿੱਚ, ਐਚ ਐਮ ਵੀ ਚ, ਵੀਨਸ, ਹਾਂਜੀ, ਸਾਰੀਆਂ ਕੰਪਨੀਆਂ ਨਾਲ ਕੰਮ ਕੀਤਾ।
ਵੱਡੀ ਗੱਲ ਹੁੰਦੀ ਹੋਈ ਜੀ।
ਸੋ ਇਹ ਮੈਂ ਪਚਾਨਵੇਂ ਵਿੱਚ ਅਮਰੀਕਾ ਗਿਆ ਸੀ ਫਸਟ ਟਾਈਮ, ਕੇ ਦੀਪ, ਜਗਮੋਹਨ ਕੌਰ, ਅ, ਅਸੀਂ ਉੱਥੇ ਪ੍ਰੋਗਰਾਮ ਕਰਨ ਗਏ ਸੀ। ਉਸ ਤੋਂ ਬਾਅਦ ਫਿਰ ਕੈਨੇਡਾ ਵੀ ਬਹੁਤ ਦੇਰ ਅ, ਕੰਮ ਕੀਤਾ, ਚਾਰ ਪੰਜ ਸਾਲ ਕੈਨੇਡਾ ਵੀ ਬਹੁਤ ਸਾਰੇ ਸ਼ੋਅ ਕੀਤੇ। ਅਸੀਂ ਇੱਕ ਵਾਰੀ ਫੈਮਿਲੀ ਨਾਲ ਮੈਂ ਗਿਆ ਸੀਗਾ ਅ, ਦੋ ਹਜ਼ਾਰ ਚਾਰ ਦੇ ਵਿੱਚ, ਮੇਰਾ ਫੈਮਿਲੀ ਵਿਜ਼ਿਟ ਸੀ ਇੰਗਲੈਂਡ ਦਾ।
ਅੱਛਾ ਜੀ।
ਸੋ ਉੱਥੇ ਅਸੀਂ ਕਿਤੇ ਬਾਜ਼ਾਰ 'ਚ ਘੁੰਮ ਰਹੇ ਸੀਗੇ ਤੇ ਉੱਥੇ ਮੈਨੂੰ ਇੱਕ ਮੁੰਡਾ ਮਿਲਿਆ, ਉਹਦਾ ਨਾਮ ਹੈ ਅਮਿਤ, ਅਮਿਤ ਕਰਕੇ Music Director ਆ ਉਹ, ਉਹਦੇ ਬੜੇ ਗਾਣੇ, ਹਾਂ ਮੈਂ ਪੂਰਾ ਨਾਮ ਭੁੱਲ ਗਿਆ, ਅਮਿਤ ਆ ਪੱਕਾ ਉਹਦਾ ਨਾਮ। ਉਹ ਮੈਨੂੰ ਮਿਲਿਆ ਤੇ ਉਹਨੇ ਮੈਨੂੰ ਕਿਹਾ ਵੀ ਭਾਜੀ ਤੁਸੀਂ ਇੱਥੇ ਆਏ ਹੋ, ਕੋਈ ਗਾਣਾ ਗੁਣਾ ਰਿਕਾਰਡ ਕਰ ਜਾਓ।
ਅੱਛਾ।
ਹਾਂ, ਮੈਂ ਬਾਅਦ ਮਿਲ ਗਿਆ, ਪਰ ਉਹ ਮੇਰੇ ਬਾਰੇ ਜਾਣਦਾ ਸੀਗਾ।
ਅੱਛਾ, ਇਤਫਾਕਨ ਹੀ ਮਿਲ ਗਿਆ। ਓਕੇ।
ਜਾਣਦਾ ਸੀ ਸੀ।
ਤੁਹਾਨੂੰ ਉਸ ਟਾਈਮ ਤਾਂ ਜਾਣਦਾ ਸਾਰੇ।
ਤੇ ਉਹ ਮੈਂ ਕਿਹਾ ਯਾਰ ਵੀ ਕਿਹਨੂੰ ਮਿਲਣਾ ਹੈ? ਕਹਿੰਦੇ ਮੈਂ ਤੁਹਾਨੂੰ ਮਿਲਾਉਣਾ ਹੈ। ਉਹਨੇ ਫਿਰ ਅ, ਮੈਨੂੰ Aman Hayer ਦੇ ਨਾਲ ਵੀ ਭਾਜੀ ਆਏ ਆ, ਗਾਣਾ ਰਿਕਾਰਡ ਕਰ ਲਓ।
ਵਾਹ
ਉਹਨਾਂ ਨੇ ਇੱਕ ਗਾਣਾ ਮੇਰਾ ਰਿਕਾਰਡ ਕੀਤਾ, ਅ, ਜਿੱਥੇ ਜਾਣ ਪੰਜਾਬੀ ਵੱਖਰੀ ਟੌਰ ਬਣਾ ਲੈ।
ਟੌਰ ਬਣਾ ਲੈ।
ਸੋ ਮੈਂ ਜੀ ਉੱਥੇ ਹੀ ਸੀਗਾ ਇੰਗਲੈਂਡ 'ਚ, ਉਹ ਟੇਪ ਰਿਲੀਜ਼ ਹੋ ਗਈ। ਜਦੋਂ ਮੈਂ ਇੰਡੀਆ ਆਇਆ, ਉਹ ਗਾਣਾ ਜਿੱਦਾਂ ਹਰ ਵਿਆਹ ਤੋਂ ਪਹਿਲਾਂ ਸਤਿਗੁਰੂ ਨਾਨਕ ਤੇਰੀ ਲੀਲਾ ਨਿਆਰੀ ਹੈ ਚੱਲਦਾ ਸੀ ਨਾ, ਉਹ ਗਾਣਾ ਪੂਰੀ ਦੁਨੀਆ 'ਚ, ਪੂਰੇ ਵਰਲਡ ਦੇ ਵਿੱਚ ਜਦੋਂ ਵੀ ਕੋਈ ਪ੍ਰੋਗਰਾਮ ਦੀ ਸ਼ੁਰੂਆਤ ਹੁੰਦੀ, ਅੱਜ ਵੀ ਉਹ ਗਾਣਾ ਜਿੱਥੇ ਜਾਣ ਪੰਜਾਬੀ ਵੱਖਰੀ ਟੌਰ ਉਹ ਲਾ ਲੈਂਦੇ। ਉਹ ਗਾਣਾ ਮੇਰਾ ਵੱਜਣ ਲੱਗ ਪਿਆ, ਉਹ ਗਾਣਾ ਬੜਾ ਹਿੱਟ ਹੋ ਗਿਆ। ਉਸ ਤੋਂ ਬਾਅਦ ਫਿਰ ਉਹਨਾਂ ਨੇ ਇੱਕ ਹੋਰ ਗਾਣਾ ਟੇਪ ਕਰਨੀ ਸੀ, Groundshaker one, Groundshaker two, Aman Hayer ਨੇ। ਉਹ ਕਹਿੰਦੇ ਜੇ ਗਾਣਾ ਫੇਰ ਕਰੋ। ਫਿਰ ਉਹਦੇ 'ਚ ਗਾਣਾ ਹਰ ਗੱਭਰੂ ਦੀ ਅੱਖ ਵਿੱਚ ਤੂੰ ਨਹੀਂ ਅੱਜ ਕੱਲ੍ਹ ਰੜ ਉਹ ਗਾਣਾ ਉਹਨਾਂ ਨੇ ਕੀਤਾ।
ਰੜਕੇ ਨਹੀਂ ਅੱਜ।
ਉਹ
ਮੈਂ ਤੁਹਾਨੂੰ ਆਹੀ ਕਹੀ ਜਾਂਦਾ ਸੀ ਉੱਥੇ ਆਪਾਂ ਜਦੋਂ ਬੈਠੇ ਸੀ, ਤੂੰ, ਮੈਂ ਕਿਹਾ ਸੀ ਗਾਣੇ 'ਚ ਤੂੰ, ਉਹ ਬਹੁਤ ਸੋਹਣਾ ਗਾਣਾ ਸੀ।
ਉਹ ਗਾਣਾ ਭਾਜੀ ਅੱਜ ਤੱਕ ਵੀ
ਬਹੁਤ ਸੋਹਣੀ ਬੀਟ, ਬਹੁਤ ਸੋਹਣੀ,
ਹਰ ਕਲੱਬ, ਹਰ ਪੱਬ, ਹਰ ਵਿਆਹ ਤੇ, ਹਰ ਮੇਲਾ ਬਿਲਕੁਲ।
ਤਰਜ਼ ਬਹੁਤ ਸੋਹਣੀ ਸੀਗੀ।
ਔਰ ਉਦੋਂ ਬਾਅਦ ਫਿਰ ਗੱਲ ਆ ਗਈ, ਕਹਿੰਦੇ ਵੀ ਹੁਣ ਆਪਾਂ ਟੇਪ ਕਰੀਏ ਪੂਰੀ, ਅਮਨ ਭਾਜੀ ਕਹਿੰਦੇ। ਸੋ ਮੈਂ ਕਿਹਾ ਜੀ ਕਰਦੇ ਹਾਂ। ਉਹ ਫਿਰ ਟੇਪ ਕੀਤੀ ਅਸੀਂ, ਜਿਹਦਾ ਟਾਈਟਲ ਹੀ ਸੀਗਾ ਨਹੀਂ ਜੀਣਾ।
ਨਹੀਂ।
ਤੇ ਉਹ ਗਾਣੇ 'ਚ, ਉਹ ਗਾਣਾ ਵੀ ਮੇਰਾ ਹੀ ਲਿਖਿਆ ਹੋਇਆ।
ਅੱਛਾ, ਉਹ ਵੀ ਤੁਸੀਂ ਲਿਖਿਆ?
ਹਾਂਜੀ।
ਕਿਆ।
ਤੇ ਉਹ ਫਿਰ ਗਾਣਾ ਅਸੀਂ ਰਿਕਾਰਡ ਕੀਤਾ, ਪੂਰੀ ਟੇਪ ਰਿਕਾਰਡ ਕੀਤੀ ਤੇ ਉਹ ਗਾਣਾ, ਅ, ਉਹਦੇ 'ਚ ਦੋ ਗਾਣੇ ਬਹੁਤ ਵੱਡੇ ਹਿੱਟ ਹੋਏ, ਪੁੱਤ ਜੱਟਾਂ ਦੇ ਸ਼ੌਂਕੀ ਹੁੰਦੇ, ਫੋਰ ਬੁਲਟ ਤੇ ਜੀਪਾਂ ਦੇ, ਲਾਡੀ ਸੂਸਾਂ ਵਾਲੇ ਬਾਈ ਦਾ ਲਿਖਿਆ ਸੀਗਾ। ਲੇਕਿਨ ਉਹ ਉਹਦੇ 'ਚ ਹੋਰ ਵੀ ਗਾਣੇ, ਗਿੱਧਾ ਪਾ ਨੀ ਸੋਹਣੀਏ, ਮੇਲਾ ਲੁੱਟ ਲੈ ਸਾਰਾ, ਹੋਰ ਵੀ ਚਾਰ ਪੰਜ ਮੇਰੇ ਗਾਣੇ ਲਿਖੇ ਸੀਗੇ। ਉਹ ਟੇਪ ਜਦੋਂ ਮਾਰਕੀਟ 'ਚ ਆਉਂਦੀ ਹੈ ਜੀ, ਬਸ ਉਸ ਤੋਂ ਬਾਅਦ ਫਿਰ ਮਿੰਟੂ ਭਾਜੀ, ਮਤਲਬ ਬੰਦੇ ਨੂੰ ਜਿਹੜਾ ਐਂਡ ਵਾਲਾ ਸਥਾਨ ਲੱਗਦਾ ਮੈਨੂੰ, ਮੈਨੂੰ ਉਹ ਮਿਲ ਗਿਆ। ਉਹਦੀ ਮੈਂ ਤੁਹਾਨੂੰ ਸਟੋਰੀ ਸੁਣਾਉਣਾ ਹੈ। ਇੱਕ ਭੰਗੜਾ ਅੰਡਰਗਰਾਉਂਡ ਭੰਗੜਾ ਕੰਪੀਟੀਸ਼ਨ ਨਾਂ ਦਾ ਇੱਕ ਪ੍ਰੋਗਰਾਮ ਹੁੰਦਾ ਹੈ ਪੂਰੇ ਵਰਲਡ 'ਚ ਜਿਹੜਾ ਕਰਾਇਆ ਜਾਂਦਾ ਹੈ। ਤੇ ਦੋ ਹਜ਼ਾਰ ਨੌ ਦੇ ਵਿੱਚ ਮੈਨੂੰ ਫੋਨ ਆ ਰਿਹਾ ਹੈ ਵੈਨਕੂਵਰ ਤੋਂ ਕਿ ਅਸੀਂ ਇੱਕ ਸ਼ੋਅ ਕਰਵਾ ਰਹੇ ਹਾਂ ਯੂਨੀਵਰਸਿਟੀ ਤੋਂ, ਉਹਦੇ 'ਚ ਅਸੀਂ ਚਾਹੁੰਦੇ ਤੁਹਾਡੀ ਅਪੀਅਰੈਂਸ ਹੈ। ਸੋ ਮੇਰਾ ਮੈਨੇਜਰ ਸੀਗਾ ਗੋਪੀ ਇੱਥੇ ਯੂਕੇ, ਤਾਂ ਉਹਨਾਂ ਨੇ ਉਹ ਪ੍ਰੋਗਰਾਮ ਬੁੱਕ ਕਰ ਲਿਆ। ਅਸੀਂ ਉੱਥੇ ਪ੍ਰੋਗਰਾਮ ਕਰਨ ਗਏ ਤੇ ਬੜਾ ਜ਼ਬਰਦਸਤ ਪ੍ਰੋਗਰਾਮ ਹੁੰਦਾ, ਟੋਟਲ ਸਟੂਡੈਂਟ ਹੁੰਦੇ ਆ ਸਾਰੇ ਔਰ ਕਈ ਕੰਟਰੀਆਂ ਤੋਂ ਸਟੂਡੈਂਟ ਆਏ ਹੁੰਦੇ, ਉਹਨਾਂ ਦੇ ਪੇਰੈਂਟਸ ਹੁੰਦੇ ਆ, ਉਹਨਾਂ ਦੇ ਯਾਰ ਦੋਸਤ ਹੁੰਦੇ ਆ। ਉਹ ਪ੍ਰੋਗਰਾਮ ਹੋ ਗਿਆ ਦੋ ਹਜ਼ਾਰ ਨੌਂ ਦੇ ਵਿੱਚ। ਸਾਡੇ ਲਈ ਬੜੀ ਮਾਣ ਦੀ ਗੱਲ ਸੀ ਕਿ ਯੂਕੇ ਭੰਗੜਾ ਕੰਪੀਟੀਸ਼ਨ ਦੇ ਵਿੱਚ ਮੈਨੂੰ ਪਰਫਾਰਮੈਂਸ ਕਰਨ ਲਈ ਉਹਨਾਂ ਨੇ ਬੁਲਾਇਆ। ਚਲੋ ਕੰਮ ਚੱਲਦਾ ਗਿਆ, ਬਹੁਤ ਗਾਣੇ ਹਿੱਟ ਹੋ ਰਹੇ ਸੀਗੇ। ਉਸ ਤੋਂ ਬਾਅਦ ਦੋ ਹਜ਼ਾਰ ਦਸ ਦੇ ਵਿੱਚ ਫਿਰ ਮੈਨੂੰ ਫੋਨ ਆ ਰਿਹਾ ਕਿ ਯੂਕੇ ਭੰਗੜਾ ਕੰਪੀਟੀਸ਼ਨ ਦੇ ਵਿੱਚ ਅਸੀਂ ਤੁਹਾਡੀ ਪਰਫਾਰਮੈਂਸ ਕਰਾਉਣੀ ਹੈ ਅਮਰੀਕਾ ਦੇ ਵਿੱਚ। ਸੋ ਮੈਨੂੰ ਫਿਰ ਉਹਨਾਂ ਨੇ ਬੁੱਕ ਕੀਤਾ ਸੈਕੰਡ ਟਾਈਮ। ਬੜੀ ਚਰਚਾ ਹੋਈ ਕਿ Nirmal Sidhu ਹੀ ਕਿਉਂ ਜਾ ਰਿਹਾ, ਬੜੇ ਕਲਾਕਾਰ ਪੂਰੇ ਹਿੰਦੁਸਤਾਨ ਦੇ ਕਲਾਕਾਰ ਪਏ ਆ, ਮਤਲਬ ਆਰਟਿਸਟ ਕਰਦੇ ਹੁੰਦੇ, ਚਰਚਾ ਕਰਦੇ ਹੁੰਦੇ ਆ ਵੀ ਯਾਰ ਇਸੇ ਨੂੰ ਕਿਉਂ ਦੂਜੀ ਵਾਰੀ ਬੁਲਾਇਆ, ਹੋਰ ਬੁਲਾਉਣਾ ਚਾਹੀਦਾ। ਲੇਕਿਨ ਉੱਥੇ VOTING ਹੁੰਦੀ ਆ, ਉੱਥੇ ਆਰਟਿਸਟ ਕੀਤਾ ਜਾਂਦਾ VOTING ਤੇ, VOTING ਕਰਾਉਂਦੇ ਆ। ਜਿਹੜੇ ਕਲਾ ਦਸ ਕਲਾਕਾਰਾਂ ਦਾ ਨਾਮ ਪਾਤਾ, ਉਹਦੇ ਚ VOTING ਕਰ ਦੋ, ਜਿਹਦੀ ਜ਼ਿਆਦਾ ਉਹਨੂੰ ਉਹਨਾਂ ਨੇ ਬੁੱਕ ਕਰਨਾ ਹੈ। ਪਾਰਸ਼ੈਲਿਟੀ ਕੋਈ ਨਹੀਂ, ਕੋਈ ਫਰਮਾਇਸ਼ ਨਹੀਂ। ਬੜੀ ਵੱਡੀ ਗੱਲ ਸੀ ਦੂਜੀ ਵਾਰੀ ਮੈਨੂੰ ਬੁਲਾ ਲੈਣਾ। ਉਸ ਤੋਂ ਬਾਅਦ ਦੋ ਹਜ਼ਾਰ ਗਿਆਰਾਂ ਆ ਗਿਆ। ਗਿਆਰਾਂ ਦੇ ਵਿੱਚ ਫੇਰ Nirmal Sidhu ਨੂੰ ਫੋਨ ਆਉਂਦਾ ਕਿ ਭੰਗੜਾ ਕੰਪੀਟੀਸ਼ਨ ਦੇ ਵਿੱਚ ਤੁਹਾਡੀ ਪਰਫਾਰਮੈਂਸ ਇੰਗਲੈਂਡ 'ਚ ਅਸੀਂ ਕਰਾਉਣੀ ਚਾਹੁੰਦੇ ਹਾਂ, ਹਮਰਸਮਿਥ ਅਪੋਲੋ ਲੰਡਨ ਦੇ ਵਿੱਚ। ਸੋ ਦੋ ਹਜ਼ਾਰ ਗਿਆਰਾਂ ਦੇ ਵਿੱਚ ਮੈਨੂੰ ਫਿਰ ਬੁੱਕ ਕੀਤਾ ਉਹਨਾਂ ਨੇ। ਤਿੰਨ ਸਾਲ ਲਗਾਤਾਰ ਇੱਕ ਆਰਟਿਸਟ ਨੂੰ ਇੱਕ ਮੈਨੇਜਮੈਂਟ ਬੁੱਕ ਕਰ ਰਹੀ ਹੈ ਔਰ ਸਾਲ 'ਚ ਇੱਕ ਹੀ ਪ੍ਰੋਗਰਾਮ ਹੋਣਾ, ਦੂਜਾ ਨਹੀਂ ਉਹਨਾਂ ਦਾ ਹੋਣਾ। ਕੋਈ ਦਸ ਪ੍ਰੋਗਰਾਮ ਨਹੀਂ ਕਰਵਾ ਰਹੇ ਹੋ, ਸਾਲ 'ਚ ਇੱਕ ਹੀ ਕਰਾਉਣਾ ਉਹਨਾਂ ਨੇ।
ਇੱਕ
ਔਰ ਅਨਾਉਂਸ ਹੋ ਜਾਣਾ ਕਿ ਇਸ ਵਾਰ ਕੈਨੇਡਾ 'ਚ ਹੈ, ਇਸ ਵਾਰ ਆਸਟ੍ਰੇਲੀਆ 'ਚ ਹੈ, ਇਸ ਵਾਰੀ ਜਰਮਨ 'ਚ ਹੈ। ਉਹਦੀ ਟਿਕਟਾਂ ਬੁੱਕ ਹੋ ਜਾਣੀਆਂ, ਨਾਲ ਦੀ ਨਾਲ ਹੀ ਟਿਕਟਾਂ ਜਿਹੜੀਆਂ ਵਿਕ ਜਾਣੀਆਂ ਉਸੇ ਦਿਨ ਹੀ, ਪੈਕ ਫੁੱਲ, ਮਤਲਬ ਜਿਹੜਾ ਕੋਈ ਬੰਦਾ ਬਾਹਰਲਾ ਟਿਕਟ ਨਹੀਂ ਲੈ ਸਕਦਾ। ਮੇਰੇ ਨਾਲ ਇੰਗਲੈਂਡ 'ਚ ਮੈਂ ਗਿਆ, ਮੇਰੇ ਨਾਲ ਇੱਕ ਲੜਕੀ ਸੀਗੀ ਸਾਰਿਕਾ ਗਿੱਲ, ਅੱਜ ਕੱਲ੍ਹ ਉਹਦਾ ਬੜਾ ਨਾਮ ਹੈ। ਤੇ ਮੈਂ ਸੋਚਿਆ ਵੀ ਇਹਦੇ ਨਾਲ ਡਿਊਟ ਕਰਦੇ ਆ ਰੜਕੇ ਬੜਾ ਗਾਣਾ। ਸੋ ਉਹਦੀ ਮਦਰ ਮੇਰੇ ਨਾਲ ਚਲੇ ਗਏ ਕਿ ਅਸੀਂ ਵੀ ਚਲੇ ਗਏ। ਮੈਂ ਕਿਹਾ ਚਲੋ ਆ ਜਾਓ, ਤੁਸੀਂ ਵੀ ਚੱਲੋ। ਤੇ ਜਦੋਂ ਅਸੀਂ ਐਂਟਰੀ ਕਰਨੀ ਸੀ, ਉਹ ਕਹਿੰਦੇ ਦੋ ਪਾਸ ਹੈ ਤੁਹਾਡੇ,
ਹੂੰ।
ਦੋ ਪਾਸ ਹੈ, ਆਰਟਿਸਟ ਔਰ ਸਾਰਿਕਾ ਗਿੱਲ, ਤੀਜਾ ਕੋਈ ਨਹੀਂ ਜਾ ਸਕਦਾ। ਜਾਣ ਨਹੀਂ ਦਿੱਤਾ ਉਹਨਾਂ ਨੇ, ਅਸੀਂ ਸਿਰਫ ਦੋ ਹੀ ਪਰਫਾਰਮੈਂਸ ਕਰਕੇ ਆਏ ਸੀਗੇ। ਇੰਨਾ ਸਟ੍ਰਿਕਟ ਮਤਲਬ ਉਹਨਾਂ ਦਾ ਮੈਨੇਜਮੈਂਟ ਹੈ। ਸੋ ਇਹ ਇੱਦਾਂ ਦੀਆਂ ਬੜੀਆਂ ਮਤਲਬ ਅਚੀਵਮੈਂਟਸ ਜਿਹਨੂੰ ਆਪਾਂ ਕਹਿ ਦਈਏ, ਜਿੱਦਾਂ ਹੁਣ ਸ਼ੀਸ਼ੇ ਕਾ ਦਿਲ ਜਿਹੜਾ ਗਾਣਾ ਆਇਆ ਦੋ ਹਜ਼ਾਰ ਦੇ ਵਿੱਚ ਲਕਸ ਜੀ ਸਿਨੇ ਅਵਾਰਡ ਦੇ ਵਿੱਚ ਪਰਮਾਤਮਾ।
ਹਾਂ ਜੀ ਹਾਂ। ਤੁਸੀਂ ਸ਼ਾਇਦ ਪਹਿਲੇ ਸੀਗੇ।
ਮੈਂ ਹਾਂ, ਉਹੀ ਮੈਂ ਦੱਸਣ ਲੱਗਾ ਸੀਗਾ ਕਿ ਮਤਲਬ
ਪਹਿਲੇ ਸਿੰਗਰ ਸੀਗੇ ਜਿਹੜੇ ਜੀ ਉੱਥੇ ਉਹ।
ਲਕਸ ਜੀ ਸਿਨੇ ਅਵਾਰਡ ਦੇ ਵਿੱਚ ਮੈਂ ਪੰਜਾਬ ਦਾ ਪਹਿਲਾ ਸਿੰਗਰ ਸੀਗਾ ਜਿਹਨੇ ਉੱਥੇ ਜਾ ਕੇ ਪਰਫਾਰਮੈਂਸ ਕੀਤੀ, ਇੱਕ ਇੱਕ ਟਰੈਕ ਨਹੀਂ, ਦੋ ਗਾਣੇ। ਔਰ ਇੱਕ ਗਾਣੇ ਦੇ ਵਿੱਚ ਮੇਰੇ ਨਾਲ ਅੱਜ ਦਾ ਜਿਹੜਾ ਬਹੁਤ ਵੱਡਾ ਡਾਇਰੈਕਟਰ ਹੈ, ਜਿਹੜਾ ਸ਼ਾਹਰੁਖ ਖਾਨ ਨੂੰ ਤੇ ਅਕਸ਼ੇ ਖਾਨ ਨੂੰ ਤੇ ਸਲਮਾਨ ਖਾਨ ਨੂੰ ਨਚਾ ਰਿਹਾ, ਰੈਮੋ ਡਿਸੂਜ਼ਾ।
ਰੈਮੋ।
ਰੈਮੋ ਡਿਸੂਜ਼ਾ ਮੇਰੇ ਨਾਲ ਸਾਈਡ ਤੇ ਡਾਂਸ ਕਰ ਰਿਹਾ, ਐਕਟ ਕਰ ਰਿਹਾ, ਮੈਂ ਉਹਦੇ 'ਚ ਮੇਲ ਲੀਡ ਕਰ ਰਿਹਾ ਔਰ ਉਹ ਜਿਹਨੂੰ ਕੋ ਆਰਟਿਸਟ ਕਹਿ ਦਿੰਦੇ ਆਪਾਂ, ਉਹਨਾਂ ਦੇ ਵਿੱਚ ਸ਼ਾਮਲ ਆ ਉਹ।
ਹਾਂਜੀ।
ਔਰ ਉਹ ਮੇਰੇ ਲਈ ਬਹੁਤ ਮਾਣ ਦੀ ਗੱਲ ਸੀ ਕਿ ਉਸ ਵਕਤ ਪੰਜਾਬੀ ਚੈਨਲ ਹੀ ਕੋਈ ਨਹੀਂ ਸੀ, ਲੇਕਿਨ ਮੈਂ M T V, V T V, Zee T V ਹੈ ਨਾ, ਉਹਨਾਂ ਤੇ ਮੇਰੇ ਗਾਣੇ, ਮੇਰੀਆਂ ਇੰਟਰਵਿਊਆਂ ਚੱਲਦੀਆਂ ਔਰ ਮੇਰੇ ਸ਼ੋਅ ਹੋ ਰਹੇ ਉੱਥੇ।